ਉਸ ਸਮੇਂ ਅਗਰ ਮੈਂ ਗਿਆ ਸੀਗਾ ਤੇ ਮੈਨੂੰ ਕੋਈ ਉਮੀਦ ਸੀਗੀ ਬਈ ਅਗਰ ਗੁਰੂ ਘਰ ਦੇ ਵਿੱਚ ਮੁਲਾਜ਼ਮਾਂ ਦੇ ਪਾਸੋਂ ਇਹੋ ਜਿਹੀ ਹਰਕਤ ਹੋ ਰਹੀ ਹੈ ਤੇ ਜਿਹੜੇ ਕੁਰਸੀਆਂ ਤੇ ਬੈਠੇ ਹੋਏ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ, ਤੇ ਉਹ ਕੁਛ ਕਰਨਗੇ। ਲੇਕਿਨ ਉਹ ਜਿਹੜੇ ਜਿਸ ਟਾਈਮ ਉਹ ਕ- ਕੁਕਰਮ ਹੋ ਰਿਹਾ ਸੀਗਾ, ਉਹ ਚਲਦੇ ਦੇ ਵਿੱਚ ਸਾਨੂੰ ਡਿਸਮਿਸ ਦਾ ਲਾਰਾ ਦੇ ਕੇ ਤੇ ਉਹਨਾਂ ਨੂੰ ਕੱਲਾ ਸਸਪੈਂਡ ਕੀਤਾ ਗਿਆ। ਡਿਸਮਿਸ ਦਾ ਬੋਲ ਕੇ ਜਗਦੀਪ ਸਿੰਘ ਕਾਹਲੋਂ ਨੇ ਸਪੈਸ਼ਲੀ ਵਰਡ ਲਿੱਤਾ ਵੀ ਇਹਨਾਂ ਨੂੰ ਔਨ the spot dismiss ਕੀਤਾ ਜਾਵੇ। ਲੇਕਿਨ ਨਾਲ ਹੀ ਜਦ ਉਹਨਾਂ ਦੇ ਹੈੱਡ ਲੈਟਰ ਦੇ ਉੱਤੇ, ਲੈਟਰ ਪੈਡ ਦੇ ਉੱਤੇ ਲੈਟਰ ਤਿਆਰ ਹੁੰਦਾ ਹੈ ਤੇ ਲੈਟਰ ਦੇ ਉੱਤੇ ਉਹ ਲਿਖਦੇ ਹੁੰਦੇ ਆ ਬਈ ਸਸਪੈਂਡ ਕੀਤਾ ਜਾ ਰਿਹਾ। ਤੇ ਮੈਂ ਆਪ ਸਾਰੀਆਂ ਸੰਗਤਾਂ ਤੋਂ ਇਹ ਪੁੱਛਣਾ ਚਾਹੁੰਦਾ ਬਈ ਇਹੋ ਜਿਹੇ ਕੁਕਰਮਾਂ ਦੀ ਸਜ਼ਾ ਸਸਪੈਂਡ ਹੋਣਾ ਹੈ ਇਕੱਲਾ? ਬਈ ਗੁਰੂ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਥਾਨ ਦੇ ਉੱਤੇ ਇਹੋ ਜਿਹੇ ਕੁਕਰਮ ਹੋ ਰਹੇ ਹੋਣ ਤੇ ਹੋਣ ਦੇ ਬਾਵਜੂਦ ਉੱਥੇ ਹੀ ਹੈੱਡਕੁਆਟਰ ਵੀ ਹੋਵੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਹੈੱਡਕੁਆਟਰ ਦੇ ਬਿਲਕੁਲ ਨਾਲ ਹੀ ਹੁੰਦਿਆਂ ਦੇ ਵਿੱਚ ਵੀ ਅਗਰ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਫਿਰ ਅੱਗੇ ਇਹਨਾਂ ਨੇ ਗੁਰੂ ਘਰਾਂ ਦੀ ਮਰਿਆਦਾ ਨੂੰ ਕਿੱਦਾਂ ਬਹਾਲ ਰੱਖਣਾ ਹੈ?